ਭਾਨੇ ਸਿੱਧੂ ਦੇ ਹੱਕ ਦੇ ਵਿੱਚ MP Simranjeet Singh ਮਾਨ ਆਉਂਦੇ ਨਜ਼ਰ ਆ ਰਹੇ ਨੇ ਔਰ ਦਿੱਲੀ ਸਰਕਾਰ ਨੂੰ ਵਾਰਨਿੰਗ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਮਜ਼ਲੂਮਾਂ ਦੇ ਲਈ ਆਵਾਜ਼ ਚੁੱਕਣ ਵਾਲੇ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇੱਥੋਂ ਤੱਕ ਕਿਹਾ ਆ ਕਿ ਅੰਮ੍ਰਿਤਪਾਲ ਜਿਹੜਾ ਨਸ਼ੇ ਛਡਾ ਰਿਹਾ ਸੀ ਨੌਜਵਾਨਾਂ ਦੇ, ਉਸ ਨੂੰ ਵੀ ਜੇਲ੍ਹ ਦੇ ਅੰਦਰ ਡਿਬਰੂਗੜ੍ਹ ਭੇਜ ਦਿੱਤਾ ਔਰ ਉੱਥੇ ਉਹਨੂੰ ਬੰਦ ਕਰ ਦਿੱਤਾ ਔਰ ਭਾਨੇ ਸਿੱਧੂ ਦੇ ਨਾਲ ਵੀ ਇਸ ਤਰ੍ਹਾਂ ਕੀਤਾ ਜਾ ਰਿਹਾ ਆ। ਸਿਮਰਨਜੀਤ ਸਿੰਘ ਮਾਨ ਨੇ ਨਾ ਸਿਰਫ bhana sidhu ਤੇ ਅੰਮ੍ਰਿਤਪਾਲ ਸਿੰਘ ਸਗੋਂ ਸਿੱਧੂ ਮੂਸੇਵਾਲਾ ਨੂੰ ਵੀ ਯਾਦ ਕੀਤਾ ਔਰ ਇਸ ਭਾਸ਼ਣ ਦੌਰਾਨ ਇੱਕ ਵਾਰਨਿੰਗ ਦਿੱਤੀ ਹੈ ਕਿ ਜੇ ਇੱਕ ਦਿਨ ਦੇ ਅੰਦਰ ਅੰਦਰ ਭਾਨੇ ਸਿੱਧੂ ਨੂੰ ਰਿਹਾਅ ਨਾ ਕੀਤਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਨੇ ਸਿੱਧੂ ਦੇ ਨਾਂ ਦੇ ਨਾਅਰੇ ਲੱਗਣਗੇ, ਲੋਕ ਸੜਕਾਂ ਤੇ ਉਤਰਨਗੇ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ, ਬਰਤਾਨੀਆ ਵਰਗੇ ਦੇਸ਼ਾਂ ਦੇ ਵਿੱਚ ਸਿੱਖ ਕੌਮ ਜਿਹੜੀ ਆ ਉਹ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਸੜਕਾਂ ਤੇ ਉਤਰ ਆਵੇਗੀ। ਇਹ ਧਮਕੀ ਜਿਹੜੀ ਹੈ ਉਹ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਦਿੱਤੀ ਗਈ ਹੈ। ਦਿੱਲੀ ਸਰਕਾਰ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ, ਕਿਹਾ ਹੈ ਕਿ ਜੇ ਇੱਕ ਦਿਨ ਦੇ ਅੰਦਰ ਅੰਦਰ bhana sidhu ਰਿਹਾਅ ਨਾ ਕੀਤਾ ਗਿਆ ਤਾਂ ਇਸ ਦਾ ਖਾਮਿਆਜ਼ਾ ਭੁਗਤਣਾ ਪਵੇਗਾ। ਸਿੱਧੀ ਵਾਰਨਿੰਗ ਦਿੰਦੇ ਸਿਮਰਨਜੀਤ ਸਿੰਘ ਮਾਨ ਜਿਹੜੇ MP ਨੇ ਉਹ ਨਜ਼ਰ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਸੰਗਰੂਰ ਤੋਂ MP Simranjeet Singh ਮਾਨ ਨੇ ਸਿੱਧੀ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਹੈ। ਇੱਥੋਂ ਤੱਕ ਹੀ ਨਹੀਂ ਸਗੋਂ ਇਸ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਭਾਰਨ ਦੀ ਜਿਹੜੀ ਹੈ ਉਹ ਗੱਲ ਕੀਤੀ ਹੈ। ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੰਦੇ ਨਜ਼ਰ ਆਏ ਨੇ ਕਿ ਜਿਸ ਤਰ੍ਹਾਂ ਦੇ ਹਾਲਾਤ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਦੇ ਵੇਲੇ ਬਣੇ ਸੀ, ਉਸੇ ਤਰ੍ਹਾਂ ਦੇ ਹਾਲਾਤ ਹੁਣ ਬਣ ਸਕਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਇਹ ਵਾਰਨਿੰਗ ਦਿੰਦੇ ਨਜ਼ਰ ਆ ਰਹੇ ਨੇ ਸਿਮਰਨਜੀਤ ਸਿੰਘ ਮਾਨ। ਭਾਨੇ ਸਿੱਧੂ ਦੀ ਫੁੱਲ ਸਪੋਰਟ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਦੂਜੀ ਲੜਾਈ ਅਗਲੇ ਪਿੰਡ ਕੀਤੀ ਤੇ ਫੇਰ ਅਖੀਰਲੀ ਪਿੰਡ ਗਹਿਲਾਂ ਦੇ ਵਿੱਚ ਅਫਗਾਨੀਆਂ ਦਾ ਤੇ ਅਹਿਮਦ ਸ਼ਾਹ ਅਬਦਾਲੀ ਦਾ ਬਿਸਤਰਾ ਬੰਦ ਕਰਤਾ। ਤੋ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਕਹੇ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ, ਸਿੱਖਾਂ ਦੀ ਆਜ਼ਾਦੀ ਦੇ ਵਿੱਚ ਹਿੱਸਾ ਨਹੀਂ ਲਿਆ। ਸੋ ਮੈਂ ਜੋ ਸਰਕਾਰ ਨੇ ਭਾਨੇ ਸਿੱਧੂ ਨਾਲ ਕੀਤਾ ਹੈ, ਬੜੀ ਜ਼ਲਾਲਤ ਹੈ, ਕਿਉਂ ਕਰਕੇ ਇਹੋ ਜਿਹਾ ਸੱਚਾ ਸੁੱਚਾ ਲੀਡਰ ਜਿਹੜਾ ਸਰਕਾਰ ਦੇ ਪੋਲ ਖੋਲ ਰਿਹਾ ਸੀ, ਉਸ ਦੇ ਉੱਤੇ ਝੂਠੇ ਮੁਕੱਦਮੇ ਪਾ ਕੇ ਕੀ ਭਾਨਾ ਚੈਨਾਂ ਨੂੰ ਖਿੱਚੂਗਾ? ਕਿੱਡੀ ਮਾੜੀ ਗੱਲ ਹੈ।
ਛੋਟੀਆਂ ਛੋਟੀਆਂ ਗੱਲਾਂ ਕਰਕੇ ਉਸ ਦੇ ਉੱਤੇ ਕੇਸ ਕਰਤੇ। ਆਮ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਸੀਂ ਕਿੱਥੇ ਫਿਰਦੇ ਹੋ, ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਆ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ। ਪਹਿਲਾਂ ਅੰਮ੍ਰਿਤਪਾਲ ਸਿੰਘ ਨਸ਼ੇ ਛਡਾਉਂਦਾ ਸੀ, ਉਸ ਨੂੰ ਘੇਰ ਲਿਆ। ਫਿਰ ਹੁਣ ਸਿੱਧੂ ਨੂੰ ਫੜ ਲਿਆ। ਇਹ ਚੀਜ਼ ਚੱਲਣੀ ਨਹੀਂ। ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਧੂ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ। ਔਰ ਭੁੱਲਿਓ ਨਾ ਮੋਦੀ ਸਾਹਿਬ, ਤੁਸੀਂ ਇੱਕ ਨਵੀਂ ਰਹਿਤ ਸ਼ੁਰੂ ਕੀਤੀ ਹੈ। ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਹੈ। ਇਹ ਚੀਜ਼ ਸਿੱਖਾਂ ਨੇ ਸਹਿਣੀ ਨਹੀਂ। ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਹੈ ਕਿ ਆਪਣਾ ਲੋਹਾ ਜਮਾਈਏ, ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਰਲੀਮੈਂਟ ਦੇ ਵਿੱਚ ਕਰ ਸਕੇ, ਜ਼ੋਰ ਦੇ ਨਾਲ ਕਰ ਸਕੇ ਔਰ ਹਿੰਦ ਹਕੂਮਤ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨਿੱਜਰ ਨੂੰ, ਹੋਰਾਂ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ, ਅਵਤਾਰ ਸਿੰਘ ਖੰਡੇ ਨੂੰ, ਪਰਮਜੀਤ ਸਿੰਘ ਪੰਜਵਾੜ ਨੂੰ, ਰੋਡੇ ਨੂੰ, ਹਰਿਆਣੇ ਦੇ ਵਿੱਚ ਦੀਪ ਸਿੱਧੂ ਨੂੰ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਿਆ ਤੇ ਸ਼ਹੀਦ ਕੀਤਾ। ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਭਾਣੇ ਸਿੱਧੂ ਨੂੰ ਨਾ ਛੱਡਿਆ ਕੱਲ ਤੱਕ, ਫਿਰ ਅਗਲਾ ਪ੍ਰੋਗਰਾਮ ਚੀਫ ਮਿਨਿਸਟਰ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਇਕੱਠ ਕਰਨਾ ਹੈ ਕਿ ਦੱਸਣਾ ਹੈ ਕਿ ਭਗਵੰਤ ਸਿੰਘ, ਜਿੱਥੇ ਤੇਰਾ ਹਲਕਾ ਹੈ, ਧੂਰੀ, ਉੱਥੇ ਫੌਜਾਂ ਪਹੁੰਚ ਜਾਣੀ ਹੈ ਜੇ ਤੂੰ ਇਹਨੂੰ ਨਾ ਰਿਹਾ ਕੀਤਾ ਕੱਲ ਤੱਕ। ਮੈਂ ਆਸ ਕਰਦਾ ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਹੈ, ਉਸ ਦੇ ਉੱਤੇ ਵੀ ਚੇਨਾਂ ਨੂੰ ਖਿੱਚਣ ਦਾ ਦੋਸ਼ ਲਾਇਆ। ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ, ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੇ ਕੱਲ ਤੱਕ ਨਾ ਛੱਡਿਆ, ਫੇਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਧੂਰੀ ਪਹੁੰਚਣਾ 11 ਵਜੇ। ਧੂਰੀ ਪਹੁੰਚ ਕੇ ਆਪਾਂ ਇਹੋ ਜਿਹਾ ਇਕੱਠ ਕਰਨਾ ਹੈ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਗਏ ਕਿ ਇਹ ਗਲਤ ਕੰਮ ਕਰ ਰਹੇ ਹੈ ਤੇ ਸਿੱਧੂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.